ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀਗੇ ਮੈਰਿਜ ਤੇ ਇੱਧਰ ਮੋਗੇ ਵਾਲੀ ਸਾਈਡ। ਤੇ ਹੁਣ ਉਦੋਂ ਪਹਿਲਾਂ ਮੈਂ ਜਾਣਾ ਸੀਗਾ ਬਰਗਾੜੀ, ਇੱਕ ਦੋ ਕੰਮ ਕਰਕੇ ਆਉਣੇ ਸੀਗੇ ਤੇ ਆ ਕੇ ਫਿਰ ਤਿਆਰ ਹੋ ਕੇ ਆਪਾਂ ਚੱਲਾਂਗੇ ਮੈਰਿਜ ਤੇ। ਤੇ ਸਮਝ ਲਓ ਵੀ ਬਰਾਤ ਦਾ ਟਾਈਮ ਤਾਂ ਬਾਰਾਂ ਕੁ ਵਜੇ ਦਾ ਹੁੰਦਾ ਹੈਗਾ ਏ। ਉਦੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਹੁੰਦੇ ਤੇ ਫਿਰ ਤੁਹਾਨੂੰ ਪਤਾ ਹੀ ਹੈ, ਤੇ ਉਦੋਂ ਬਾਅਦ ਬਰਾਤ ਪਹੁੰਚਦੀ ਹੈ ਕਿਤੇ ਸਾਢੇ ਬਾਰਾਂ ਵਜੇ ਪੈਲਸ। ਤੇ ਆਪਾਂ ਫਿਰ ਇੱਥੋਂ ਆਪਣਾ ਡੇਢ ਘੰਟੇ ਦਾ ਰਸਤਾ ਹੈਗਾ ਤੇ ਉਸ ਹਿਸਾਬ ਨਾਲ ਆਪਾਂ ਫਿਰ ਚੱਲਾਂਗੇ ਇੱਥੋਂ। ਤੇ ਆਪਾਂ ਵੈਸੇ ਸਾਢੇ ਗਿਆਰਾਂ ਚੱਲਾਂਗੇ ਤੇ ਪੌਣੇ ਕੁ ਇੱਕ ਇੱਕ ਵਜੇ ਪਹੁੰਚ ਜਾਂਗੇ। ਉਦੋਂ ਪਹਿਲਾਂ ਤਾਂ ਫਿਰ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਗਾ, ਬੈਠੇ ਦੇਖੀ ਝਾਕੀ ਜਾਓ ਬਸ। ਤੇ ਇੱਕ ਡੇਢ ਵਜੇ ਪੂਰਾ ਚੱਲਦਾ ਹੈਗਾ ਵਿਆਹ ਦਾ ਕੰਮ। ਤੇ ਹੁਣ ਫਿਰ ਮੈਂ ਇੱਕ ਵਾਰ ਜਾ ਕੇ ਆਪਦੇ ਕੰਮ ਕਰਕੇ ਆ ਕੇ ਤਿਆਰ ਹੋ ਕੇ ਚੱਲਦਾ, ਤੇ ਉਦੋਂ ਨੂੰ ਫਿਰ ਸਾਹਿਬ ਵਰਗੇ ਤਿਆਰ ਹੋ ਜਾਣਗੇ, ਫਿਰ ਆਪਾਂ ਮਿਲਦੇ ਹਾਂ। ਆਹ ਹੈ ਜਲੰਧਰ ਵਾਲਾ ਪੁਲ ਤਾਂ ਸਾਹਮਣਾ, ਅੰਮ੍ਰਿਤਸਰ ਨੂੰ ਹੋ ਜਾਂਗੇ ਆਪਾਂ।
ਸਾਹਿਬ, ਇੱਧਰ ਮੂੰਹ ਕਰ।
ਹੈਲੋ ਕਰਦੇ ਸਾਰਿਆਂ ਨੂੰ।
ਹੈਲੋ ਚਾਚਾ ਜੀ, ਪਹੁੰਚ ਗਏ?
ਇੱਥੋਂ ਵੀ ਕਾਫੀ ਸੜਕਾਂ ਜਾਂਦੀਆਂ ਨਾ ਕੋਟ ਈਸੇ ਖਾਂ।
ਬਸ ਦੱਸ।
ਇੱਧਰ ਵੀ ਜਲਾਲਾਬਾਦ ਹੈਗਾ ਉਹ ਪਿੰਡ।
ਹਾਂ, ਇੱਧਰ ਤਾਂ ਹੈਗਾ ਹੀ ਹੈ ਜਲਾਲਾਬਾਦ, ਉਹੀ ਜਿਹੜਾ ਜਲੰਧਰ ਵਾਲੀ ਸੜਕ ਤੇ ਵੀ ਅੱਡਾ ਆਉਂਦਾ।
ਓਕੇ, ਆਹ ਹੀ ਹੈ ਅੰਮ੍ਰਿਤਸਰ ਵਾਲਾ ਫਿਰ ਰੋਡ। ਬਾਬਾ ਜੀ ਦਾ ਲੰਗਰ ਚੱਲ ਰਿਹਾ, ਕਰਿਆ ਜੀ ਖਾਣ ਨੂੰ। ਪਹੁੰਚ ਗਿਆ ਪੈਲਸ। ਵਿਆਹ ਤੇ ਜਾਣਾ ਜਿੱਥੇ ਆਂਦਾ ਸੀ, ਆ ਗਿਆ ਉੱਥੇ। ਹੂੰ ਵਾਹ ਤੇ ਜਾਣਾ ਕਹਿੰਦੇ।
ਗਰਮੀ ਬੜੀ ਹੈ ਪਈ। ਤੜਕਾ ਹੋਇਆ ਪਿਆ ਮੈਂ ਤਾਂ ਬਾਹਰ।
ਸਾਹਿਬ, ਗਰਮੀ ਆ ਗਈ। ਹੂੰ
ਮੈਨੂੰ ਤਾਂ ਪੰਜ ਸੌ।
ਨਾ ਬਹੁਤ ਉਠਾਉਣਾ ਨਹੀਂ ਵੀਰੇ ਨੂੰ, ਉਠਾਉਣਾ ਨੀ। ਸੁੱਤਾ ਪਿਆ ਵੀਰ ਜੀ।
ਮੈਂ ਹੁਣ ਦੋਸਤੋ ਆਇਆ ਸੀ ਬਠਿੰਡੇ, ਇੱਕ ਦੋ ਕੰਮ ਜੇ ਕਰਨੇ ਸੀ ਤੇ ਬਾਈ ਦਾ ਫੋਨ ਆ ਗਿਆ ਵੀ ਸਮਾਨ ਚੱਕੀ ਆਈ ਟੈਂਟ ਦਾ। ਤੇ ਇੱਥੋਂ ਆਪਾਂ ਬੀਬੀ ਵਾਲਾ ਰੋਡ ਤੋਂ ਹੀ ਸਮਾਨ ਚੱਕਣਾ ਸ਼ਿਵ ਸ਼ਕਤੀ ਵਾਲਿਆਂ ਦੇ। ਪੜਦੇ ਪੁੜਦੇ ਸੀਗੇ, ਚਾਨਣੀਆਂ ਸੀਗੀਆਂ। ਤੇ ਹੁਣ ਆ ਕੇ ਤੇ ਮੈਂ ਉਹਨਾਂ ਨੂੰ ਬਿੱਲ ਦਿੱਤਾ, ਕਹਿੰਦੇ ਬੰਨ੍ਹਦੇ ਆ, ਤੁਸੀਂ ਰੁਕੋ ਕੁਛ ਟਾਈਮ ਵਾਸਤੇ। ਤੇ ਕੁਛ ਥੋੜ੍ਹੀ ਜਿਹੀ ਤਿਆਰੀ ਰਹਿੰਦੀ ਸੀ ਕਰਨ ਵਾਲੀ, ਤਿਆਰੀ ਕਰਤੀ ਉਹਨਾਂ ਨੇ। ਸਮਾਨ ਲੱਦ ਰਹੇ ਆ ਹੁਣ ਤੇ ਆਪਾਂ ਸਮਾਨ ਲਦਾ ਕੇ ਤੇ ਪੰਜ ਛੇ ਪਰਦੇ ਰਹਿ ਗਏ ਸੀ, ਉਹ ਵੀ ਰੱਖਤੇ ਉਹਨਾਂ ਨੇ ਤੇ ਬਿੱਲ ਦੇਤਾ ਆਪਾਂ ਨੂੰ। ਤੇ ਬਿੱਲ ਆਪਾਂ ਚੈੱਕ ਕਰਕੇ ਤੇ ਜਿਹੜੇ ਐਡਵਾਂਸ ਪੈਸੇ ਆਏ ਸੀ ਤੇ ਜਿਹੜੇ ਰਹਿੰਦੇ ਸੀ ਉਹ ਦਿੱਤੇ ਤੇ ਸਮਾਨ ਰੱਖ ਲਿਆ ਆਪਾਂ। ਤੇ ਗੱਡੀ ਹੋ ਗਈ ਪੂਰੀ ਫੁੱਲ, ਮਸਾਂ ਹੀ ਰੱਖਿਆ ਗਿਆ ਅਜੇ ਤਾਂ ਕੁਦਰਤੀ ਵਾਹਵਾ ਅੱਗੇ ਸੀਟ ਦੇ ਉੱਤੇ ਕੱਪੜੇ ਸੀਗੇ ਆਪਾਂ ਲਿਆਂਦੇ ਤੇ ਉਹ ਪਏ ਸੀ, ਉਹ ਸਾਈਡ 'ਤੇ ਲਾ ਕੇ ਤੇ ਤਿੰਨ ਬੋਰੇ ਜੇ ਸੀ ਇਹ ਵੀ ਲੱਦ ਲਏ ਆਪਾਂ ਸਾਰੇ। ਤੇ ਹੁਣ ਆਪਾਂ ਚੱਲਦੇ ਹੈਗੇ ਆ ਵਾਪਸ। ਬੈਠੇਗਾ ਵੀ ਇੱਕ ਥਾਂ ਕਿ ਨਹੀਂ ਤੂੰ? ਸਾਹਿਬ ਇੱਥੇ ਬੈਠ ਜਾ ਕੇ, ਇੱਧਰ ਬੈਠਣਾ ਨਹੀਂ, ਬੈਠ ਜਾ ਪੁੱਤ ਇੱਕ ਥਾਂ। ਕਰ ਬਾਏ ਫਿਰ। ਹੂੰ ਹੂੰ ਕਿਹਨੂੰ ਬਾਏ ਕਰਦਾ? ਸਾਰਿਆਂ ਨੂੰ ਬਾਏ ਕਰਦਾ।
ਸਾਰਿਆਂ ਨੂੰ ਬਾਏ।
ਹਾਂ, ਸਾਰਿਆਂ ਨੂੰ ਬਾਏ।
ਸਾਰਿਆਂ ਨੂੰ, ਸਾਰਿਆਂ।
ਹੁਣ ਦੁੱਧ ਪੀ ਲਿਆ, ਹੁਣ ਵੇਖ ਗੱਲਾਂ ਆਉਂਦੀਆਂ। ਹਨਾ, ਦੁੱਧ ਪੀਤਾ ਨਾ, ਹੁਣ ਗੱਲਾਂ ਆਉਂਦੀਆਂ। ਦੱਸ, ਦੁੱਧ ਪੀਤਾ ਗੱਲਾਂ ਤਾਂ ਆਉਂਦੀਆਂ ਤੈਨੂੰ ਇੰਨੀਆਂ? ਹੂੰ ਭੁੱਖੇ ਨੂੰ ਤਾਂ ਕੋਈ ਗੱਲ ਹੀ ਨਹੀਂ ਆਉਂਦੀ ਸੀ। ਦੱਸੀ, ਦੱਸ, ਰੱਜੇ ਨੂੰ ਇਹ ਗੱਲਾਂ ਆਉਂਦੀਆਂ। ਆ ਗਈ, ਆ ਗਈ ਗੱਡੀ ਸਾਹਿਬ ਦੀ, ਆ ਗਈ, ਆ ਗਈ, ਆ ਗਈ। ਥੱਲੇ ਵੜ ਗਈ, ਕੱਢ ਉਹਨੂੰ। ਇਹ ਕਰਦਾ ਆ ਸੀ ਖੜ, ਮਾਰਦੇ ਨਹੀਂ ਹੁੰਦੇ ਪੁੱਤ, ਸ਼ਰਾਰਤੀ। ਵੇਖ ਸ਼ਰਾਰਤਾਂ ਕਰਦਾ। ਇਹ ਕਰਦਾ। ਹੂੰ ਇੰਨਾ ਜ਼ੋਰ ਆ ਗਿਆ ਤੇਰੇ 'ਚ ਸਾਹਿਬ, ਇੰਨਾ ਜ਼ੋਰ ਆ ਗਿਆ।
ਦੋ।
ਹਾਂਜੀ।
ਦੋ।
ਕੀ?
ਦੋ ਦੋ।
ਲੈ ਲਓ।
ਦੋ ਦੋ ਦੋ। ਦੋ।
ਖਾਓ ਖਾਓ।
ਦੋ। ਬਾਏ।